ਜਿੱਥੇ ਸੰਤਾਂ ਦੇ ਕੋਲ ਟਕਸਾਲ ਵਿੱਚ ਉੱਥੇ ਹੀ ਰਿਹਾ।
ਜੀ, ਜੀ।
ਤੇ ਸੰਗਤ ਨੇ ਪੈਸਾ ਭੇਜਿਆ, 20-22 ਘੰਟੇ ਟ੍ਰੇਨ ਲੇਟ ਤੀ। ਜਦ ਅੰਮ੍ਰਿਤਸਰ ਉਤਰੇ, ਕਿਉਂ ਹਾਲ ਖਰਾਬ ਤੇ।
ਹਾਂਜੀ, ਹਾਂਜੀ।
ਪੁਲਿਸ ਨੇ ਘੇਰਾ ਪਾਇਆ ਵਾ ਤਾ ਦਰਬਾਰ ਸਾਹਿਬ ਨੂੰ ਪੂਰਾ।
ਜੀ, ਜੀ।
ਉਸ ਟਾਈਮ ਇੱਕ ਬੰਦਾ ਰਕਸ਼ੇ ਵਾਲਾ ਆਇਆ।
ਅੱਛਾ।
ਕਹਿੰਦਾ, "ਬਾਈ ਜੀ, ਤੁਸੀਂ ਦਰਬਾਰ ਸਾਹਿਬ ਜਾਣਾ ਹੈ?" ਮਾਸੜ ਜੀ ਕਹਿੰਦੇ, "ਹਾਂ, ਤੈਨੂੰ ਕਿੱਦਾਂ ਪਤਾ ਹੈ?"
ਹਾਂਜੀ।
ਹੱਥ ਵਿੱਚ ਤਾਂ ਸੰਗਤ ਨੇ ਪੈਸਾ ਭੇਜਿਆ ਤਾ, ਉਹ ਤਾਂ ਕੱਟਾ ਤਾ ਚਿੱਟੇ ਰੰਗ ਦਾ, ਉਹਦੇ ਵਿੱਚ ਪੈਸੇ ਤੇ।
ਰੇਹ ਵਾਲਾ?
ਰੇਹ ਵਾਲਾ ਕੱਟਾ।
ਅੱਛਾ ਜੀ।
ਬਸ ਫੇਰ ਸੰਗਤ ਨੇ ਪੈਸੇ, ਬੰਬੇ ਦੀ ਸੰਗਤ ਨੇ ਬਹੁਤ, ਕਿਉਂ ਦਾਦਰ ਉੱਥੇ ਚਮੂਰ ਕੈਂਪ ਰਹੇ ਤੇ ਦਾਦਰ ਆਉਣ ਤੇ ਗੁਰਦੁਆਰੇ ਦੇ ਵਿੱਚ।
ਜੀ, ਜੀ।
ਜਦ ਇਹ ਸੰਤ ਬਾਹਰੋਂ ਆਏ ਕਰਦੇ ਤੇ ਫਿਰ ਦਾਦਰ ਗੁਰਦੁਆਰੇ 'ਚ ਰੁਕੇ ਕਰਦੇ ਤੇ।
ਜੀ, ਜੀ।
ਤੇ ਜੀ ਸੰਤਾਂ ਨੇ ਉਸ ਟਾਈਮ ਕਹਿੰਦੇ ਵੀ ਤੁਸੀਂ ਦੇਖੋ, ਜੇ ਤਾਂ ਤੁਹਾਡੇ ਕੋਲ ਪੈਸਾ ਹੈ, ਫਿਰ ਤਾਂ ਸਾਨੂੰ ਦੱਸ ਦਿਓ। ਰਕਸ਼ੇ ਵਾਲਾ ਕਹਿੰਦਾ ਵੀ ਮੈਂ ਕਦੇ ਪੈਸਾ ਨਹੀਂ ਲੈਂਦਾ ਸੰਤਾਂ ਦੇ ਸ਼ਰਧਾਲੂਆਂ ਤੋਂ।
ਜੀ, ਜੀ।
ਵੀ ਮੈਂ ਅੱਜ ਤਾਂ ਲੈਣੇ, ਮੇਰੇ ਕੋਲ ਪੈਸਾ ਨਹੀਂ, ਪੁਲਿਸ ਅੰਦਰ ਵੜਨ ਨਹੀਂ ਦਿੰਦੀ, ਮੈਂ ਪ੍ਰਸ਼ਾਦਾ ਛਕਣਾ।
ਜੀ।
ਮਾਸੜ ਜੀ ਕਹਿੰਦੇ ਆ ਕੋਈ ਤੈਨੂੰ 10 ਰੁਪਏ ਦੇ ਦੂੰਗੇ।
ਜੀ।
ਬਸ ਜੀ, ਉਹਦੇ ਬਾਅਦ ਉਹ ਬੰਦਾ ਕਹਿੰਦਾ, ਜੇ ਤੁਹਾਡੇ ਕੋਲ ਪੈਸਾ ਤਾਂ ਦੱਸੋ। ਕਹਿੰਦੇ ਵੀ ਤੈਨੂੰ ਕੀ ਮਤਲਬ ਆ?
ਹਾਂ, ਹਾਂ, ਹਾਂ।
ਕਹਿੰਦਾ ਮੈਂ ਫਿਰ ਸਿੱਧੇ ਪਾਸੇ ਨੂੰ ਤੁਹਾਨੂੰ ਨਾ ਲੈ ਕੇ ਜਾਵਾਂ, ਮੈਂ ਤੁਹਾਨੂੰ ਹੋਰ ਪਾਸੇ ਨੂੰ ਵਾੜਾਂ।
ਹਾਂ, ਵੀ ਰਾਹ ਦੇ।
ਤੇ ਹਾਂ, ਉਹ ਕਹਿੰਦਾ, ਮਾਸੜ ਜੀ ਕਹਿੰਦੇ, ਤੈਨੂੰ ਕਿੱਦਾਂ ਪਤਾ ਵੀ ਪੈਸਾ, ਤੈਨੂੰ ਕੀ ਮਤਲਬ ਆ ਪੈਸੇ ਦਾ? ਕਹਿੰਦਾ ਜੀ ਮੈਂ ਤੁਹਾਨੂੰ ਦੱਸਦਾ ਵੀ ਪੁਲਿਸ ਵਾਲੇ ਤੁਹਾਡੇ ਖੋਲ੍ਹਣੇ, ਪੁਲਿਸ ਵਾਲਿਆਂ ਨਾਲ ਸਾਰਾ ਮਤਲਬ ਆਲੇ ਦੁਆਲੇ ਘੇਰਾ ਪਿਆ ਵਾ।
ਜੀ।
ਬਸ ਫੇਰ ਭਾਈ ਉਹਨੂੰ 10 ਰੁਪਏ ਕਹਿੰਦਾ, ਮੈਨੂੰ ਪਹਿਲਾਂ 10 ਰੁਪਏ ਦੇ ਦਿਓ ਸਰਦਾਰ ਜੀ, ਜਦ ਮੈਂ ਕਹੂੰਗਾ ਨਾ ਵੀ ਛਾਲ ਮਾਰ ਦਿਓ, ਕਹਿੰਦਾ ਛਾਲ ਮਾਰ ਕੇ ਅੰਦਰ ਵੜ ਜਾਓ 10-20 ਕਦਮ, ਪੁਲਿਸ ਵਾਲੇ ਤੁਹਾਡੇ ਮਗਰ ਭੱਜਣਾ ਹੈ।
ਹਾਂ, ਹਾਂ।
ਕਹਿੰਦਾ ਕਹੂੰਗਾ ਸਰਦਾਰ ਜੀ, ਸਰਦਾਰ ਜੀ, ਰੁਕੋ, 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 ਕਹਿੰਦਾ ਤੁਸੀਂ ਰੁਕਿਓ ਨਾ।
ਠੀਕ ਹੈ। ਇੱਕ ਵਾਰੀ ਪਰਕਰਮਾ 'ਚ ਵੜ ਗਏ ਫਿਰ।
ਵੜ ਗਏ, ਹਾਂ। ਮਾਸੜ ਜੀ ਚਲੇ ਗਏ, ਰਾਤ ਦੇ 11 ਵਜੇ ਵੇ ਤੇ।
ਅੱਛਾ ਜੀ।
ਉੱਪਰ ਮੀਟਿੰਗ ਹੋ ਰਹੀ ਥੀ।
ਅੱਛਾ ਜੀ।
ਗੁਰੂ ਨਾਨਕ ਨਿਵਾਸ ਦੇ।
ਸੰਤ ਜਰਨੈਲ ਸਿੰਘ।
ਹਾਂ, ਮਹਾਂਪੁਰਸ਼ਾਂ ਦੀ, ਹਾਂ, ਜਿਹੜੇ ਇਹਨਾਂ ਨੇ ਸਰਕਾਰ ਨੇ ਬੰਦੇ ਭੇਜੇ ਤੇ ਨਾ, ਫੋਟੋ ਵੀ ਆ ਸਾਡੇ ਕੋਲ ਉਸ ਟਾਈਮ ਦੀ।
ਜੀ, ਜੀ।
ਹੁਣ ਤਾਂ ਸਾਡੇ ਭਾਈ ਦੀ ਫੋਟੋ ਟਕਸਾਲ ਵਾਲੇ ਯਾਰ ਸੋਨਾ ਲਾ ਕੇ ਆਏ ਭੇਜੀ ਵੀ ਆ।
ਅੱਛਾ ਜੀ।
ਤੇ ਉਹ ਫਿਰ ਸੰਤ ਉੱਪਰ ਤੇ ਉਹਨਾਂ ਦੱਸਿਆ, ਭਾਈ ਸਰਜੀਤ ਸਿੰਘ ਬੰਬੇ ਵਾਲਿਆਂ ਦਾ ਡੈਡੀ ਆਇਆ ਜੀ।
ਠੀਕ ਹੈ।
ਜਸਵੰਤ ਸਿੰਘ ਬੰਬੇ ਤੋਂ, ਸੰਗਤ ਨੇ ਕੁਛ ਮਾਇਆ ਭੇਜੀ ਆ ਬੰਬੇ ਦੀ ਸੰਗਤ ਨੇ।
ਜੀ, ਜੀ।
ਤੇ ਉਹ ਕਹਿੰਦੇ ਭਾਈ ਉਹਨਾਂ ਨੂੰ ਪ੍ਰਸ਼ਾਦਾ ਛਕਾਓ ਜਿਹੜਾ ਲਾਂਗਰੀ ਦਾ ਸੰਤਾਂ ਦਾ।
ਠੀਕ ਹੈ।
ਬਈ ਉਹਨਾਂ ਨੂੰ ਕਹਿ ਦਿਓ ਵੀ ਆਰਾਮ ਕਰੇ। ਮਾਸੜ ਜੀ ਕਹਿੰਦੇ ਮੈਂ ਕਿੱਥੇ ਪੈ ਸਕਦਾ ਹੈ?
ਹਾਂ।
ਅਮਾਨਤ ਆ ਮਹਾਂਪੁਰਸ਼ਾਂ ਦੀ, ਉਹਦੇ ਬਾਅਦ ਮੈਂ ਅਮਾਨਤ ਦੇ ਕੇ ਸੌਣਾ। ਇੰਨੇ ਨੂੰ ਜੀ ਨਹੀਂ, ਕਹਿੰਦੇ ਜੀ ਪਏ ਨਹੀਂ ਜੀ। ਉਹ ਕਹਿੰਦੇ ਵੀ ਸਾਨੂੰ ਸੰਤਾਂ ਨੂੰ ਮਿਲਾਪ ਕਰਾਓ।
ਜੀ।
ਕਹਿੰਦੇ ਜੀ ਇੰਟਰਵਿਊ ਹੋ ਰਹੀ ਆ ਉੱਪਰ।
ਜੀ।
ਤੇ ਗੁਰੂ ਨਾਨਕ ਨਿਵਾਸ ਦੇ।
ਹਾਂਜੀ, ਹਾਂਜੀ।
ਬਸ ਫੇਰ ਉਹਦੇ ਬਾਅਦ ਮਾਸੜ ਜੀ ਨੂੰ ਬੁਲਾ ਲਿਆ ਉੱਪਰ।
ਅੱਛਾ ਜੀ।
ਬੁਲਾ ਕੇ ਕਿਹਾ, ਮਹਾਰਾਜ ਜੀ, ਸੰਗਤ ਨੇ, ਬੰਬੇ ਦੀ ਸੰਗਤ ਨੇ ਅਮਾਨਤ ਭੇਜੀ ਤੁਹਾਨੂੰ ਪਾਤਸ਼ਾਹ।
ਹਾਂਜੀ।
ਪ੍ਰਵਾਨ ਕਰੋ।
ਜੀ, ਜੀ।
ਕਹਿੰਦੇ ਸਾਡੇ ਨਾਲ ਦੇ ਸਾਨੂੰ ਲੁੱਟ ਲੂੰਗੇ।
ਸੰਤ ਜਰਨੈਲ ਸਿੰਘ।
ਸੰਤ ਹੱਸਣ ਲੱਗ ਗਏ, ਕਹਿੰਦੇ ਸਾਡੇ ਨਾਲ ਦੇ ਨੇ ਲੁੱਟ ਲੈਣਾ ਮੈਨੂੰ।
ਅੱਛਾ।
ਮਾਇਆ ਸੰਗਤ ਨੇ ਭੇਜੀ ਬੰਬੇ ਤੋਂ, ਇਹ ਬੋਲ ਆ ਜੀ।
ਅੱਛਾ ਜੀ।
ਬਸ ਮਹਾਰਾਜ ਜੀ, ਸੰਗਤ ਨੇ ਬਹੁਤ ਉਹਦੇ ਨਾਲ ਸੰਗਤ ਨੇ ਭੇਜੀ ਆ ਤੁਹਾਡੀ ਅਮਾਨਤ, ਮਹਾਰਾਜ ਕਬੂਲ ਕਰੋ, ਅਸੀਂ ਫਿਰ ਸੌਣਾ।
ਜੀ। ਅੱਛਾ ਜੀ।
ਬਸ ਜੀ, ਫਿਰ ਸੰਤਾਂ ਨੇ ਭਾਈ ਦੇਖ ਲੈ ਤੂੰ, ਉਹ ਐਡਾ ਕੱਟੇ 'ਚ ਪੈਸੇ ਤੇ ਸਾਰੇ ਜੇਬਾਂ ਵਿੱਚ ਪਾ ਲਏ ਇੱਥੇ।
ਜੀ, ਜੀ।
ਸਾਡੀ ਮਾਸੀ ਇਸ ਟਾਈਮ ਜਿਉਂਦੀ ਆ, ਸਰਹੰਦ ਦੇ ਕੋਲ ਮਾਨੂਪੁਰ ਪਿੰਡ ਪੈਂਦਾ।
ਹਾਂਜੀ, ਹਾਂਜੀ, ਹਾਂਜੀ।
ਮਾਨੂਪੁਰ ਪਿੰਡ ਪੈਂਦਾ।
ਜੀ।
ਤੇ ਸਰਹੰਦ ਦੇ ਕੋਲ।
ਹਾਂਜੀ, ਹਾਂਜੀ।
ਤੇ ਮਾਸੀ ਸਾਡੀ ਜਿਉਂਦੀ ਆ ਹੁਣ ਵੀ, ਕੋਈ ਵੀ ਇੰਟਰਵਿਊ ਕਰ ਸਕਦਾ, ਕੋਈ ਪੁੱਛ ਸਕਦਾ ਹੈ।
ਜੀ।
ਤੇ ਭਾਈ ਸੰਤਾਂ ਨੇ ਫਿਰ ਜੇਬਾਂ ਵਿੱਚੇ ਪਾ ਲਈ। ਜੇ ਕਿਸੇ ਨੇ ਕਹਿਣਾ ਵੀ ਦੁੱਧ ਵਾਲੇ ਆ ਜੀ, ਵੀ ਦੁੱਧ ਦੇ ਪੈਸੇ ਦੇਣੇ ਆ, ਐਂ ਚੱਕ ਕੇ ਐਂ ਮੁੱਠੀ ਭਰ ਕੇ ਦੇ ਦੇਣੇ, ਲੈ ਭਾਈ ਪੂਰੇ ਆ? ਹਾਂਜੀ ਮਹਾਰਾਜ ਪੂਰੇ ਆ। ਇਹ ਤਾਂ ਮਹਾਂਪੁਰਸ਼ ਕੋਈ ਐ ਨਾ ਸਮਝਿਓ, ਇਹ ਤਾਂ ਤਾਂ ਬਹੁਤ ਪਹੁੰਚੀ ਵੀ ਚੀਜ਼ ਸੀ ਬ੍ਰਹਮ ਗਿਆਨੀ ਦਾ।
ਬ੍ਰਹਮ ਗਿਆਨੀ ਸੀਗੇ ਬਾਈ, ਉਹਨਾਂ ਦੀ ਅਵਸਥਾ ਉਹਨਾਂ ਦੀ।
ਬ੍ਰਹਮ ਗਿਆਨ ਦੀ ਇਹ ਵੀ ਅਵਸਥਾ ਹੁੰਦੀ ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਭੂਮਿਕਾ ਦੇ ਮਾਲਕ ਤੇ।
ਹਾਂਜੀ ਹਾਂਜੀ। ਬਿਲਕੁਲ।
ਇੱਕ ਵਾਰੀ ਸਾਡੀ ਮਾਸੀ ਦੱਸ ਰਹੀ ਹੈ, ਇਸ ਟਾਈਮ ਜਿਉਂਦੀ ਆ, ਜੇ ਕਿਸੇ ਨਾਲ ਗੱਲ ਕਰਨੀ ਹੋਵਾ।
ਜੀ ਜੀ।
ਮਾਸੀ ਕਹਿੰਦੀ ਮੈਂ ਦਾਦਰ ਫੋਨ ਆਇਆ ਭਾਜੀ ਦਾ ਵੀ ਅਸੀਂ ਬੰਬੇ ਆ ਗਏ ਮੰਮਾ, ਵੀ ਆਓ।
ਜੀ।
ਦਾਦਰ ਗੁਰਦੁਆਰੇ ਦੇ ਵਿੱਚ ਜਦ ਆਏ ਸੰਤਾਂ ਦੀ ਇਹ ਗੱਲ ਕੋਈ ਨਾ ਸਾਡੇ ਸਿੱਖ ਧਰਮ ਵਿੱਚ ਸ਼ਕਤੀ ਦਿਖਾਉਣੀ ਮਨਾ ਹੈ, ਗੁਰੂ ਨਾਨਕ ਦੇ ਘਰ ਵਿੱਚ ਹਿੰਦੂ ਧਰਮ ਵੀ ਦਿਖਾ ਸਕਦੇ, ਸਾਰੇ ਦਿਖਾਉਂਦੇ ਆ।
ਜੀ ਜੀ ਜੀ।
ਤੇ ਲੱਤ ਕਿਤੇ ਬਾਂਹ ਕਿਤੇ, ਮੇਰੀ ਮਾਸੀ ਕਹਿੰਦੀ ਮੈਂ ਅੱਖਾਂ ਨਾਲ ਦੇਖੀ ਇਹ ਚੀਜ਼।
ਅੱਛਾ ਜੀ।
ਮਾਸੀ ਮੇਰੀ ਜਿਉਂਦੀ ਆ, ਮੈਂ ਫੋਨ ਨੰਬਰ ਵੀ ਦੇ ਸਕਦਾ।
ਠੀਕ ਹੈ ਜੀ।
ਤੇ ਕਹਿੰਦੀ ਲੱਤ ਕਿਤੇ ਸੰਤਾਂ ਦੀ ਬਾਂਹ ਕਿਤੇ ਐ ਪਏ, ਕਹਿੰਦੀ ਦਰਬਾਰ ਸਾਹਿਬ ਐ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਜਿੱਥੇ ਮੱਥਾ ਟੇਕਦੇ ਆ।
ਅੱਛਾ ਜੀ। ਅੱਛਾ ਜੀ।
ਕਹਿੰਦੀ ਜਦ ਮੈਂ ਦੇਖੀ ਮੈਂ ਡਰ ਗਈ ਵੀ ਹੈਂ।
ਅੱਛਾ ਜੀ।
ਜਦ ਕਹਿੰਦੀ ਸਾਰੇ ਸਿੰਘ ਰੋਵਾ,
ਵੀ ਸੰਤ ਜਰਨੈਲ ਸਿੰਘ ਅੰਗ ਅੰਗ ਅਲੱਗ ਅਲੱਗ।
ਅੰਗ ਅੰਗ ਅਲੱਗ ਅਲੱਗ ਕਹਿੰਦੀ ਮੈਂ ਦੇਖਿਆ ਮਹਾਂਪੁਰਸ਼ਾਂ ਦਾ।
ਅੱਛਾ ਜੀ। ਦਾਦਰ ਗੁਰਦੁਆਰਾ ਸਾਹਿਬ।
ਦਾਦਰ ਗੁਰਦੁਆਰੇ ਬੰਬੇ, ਬੰਬੇ ਦਾਦਰ ਪੈਂਦਾ ਗੁਰਦੁਆਰਾ, ਮੈਂ ਤਾਂ ਨਹੀਂ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਸਾਡੀ ਮਾਸੀ ਸਾਨੂੰ ਦੱਸਦੀ ਹੁੰਦੀ, ਜਦ ਮਹਾਂਪੁਰਸ਼ਾਂ ਦਾ ਅੰਗ ਅੰਗ ਦੇਖਿਆ ਸਿੰਘ ਰੋਵੇ।
ਜੀ। ਜੀ।
ਤੇ ਉਹਦੇ ਬਾਅਦ ਨਾ ਦੂਏ ਫੋਨ ਹੁੰਦੇ ਤੇ ਲੈਂਡਲਾਈਨ, ਉਸ ਟਾਈਮ ਫੋਨ ਆਇਆ ਉਹਦੇ ਪਰ ਵੀ ਮਹਾਂਪੁਰਸ਼ ਇੱਥੇ ਕਥਾ ਕਰ ਰਹੇ ਆ, ਬਈ ਕਥਾ ਕਰ ਰਹੇ ਆ ਦਰਬਾਰ ਸਾਹਿਬ ਦੇ ਵਿੱਚ ਬੈਠੇ, ਦੇਖੋ ਸਰੀਰ ਕਿੱਥੇ ਪਿਆ।
ਹਾਂਜੀ, ਲੈ ਲੈਣਾ। ਅੱਛਾ ਜੀ।
ਇਹ ਮਹਾਂਪੁਰਸ਼ਾਂ ਦੀ ਅਵਸਥਾ ਹੁੰਦੀ ਹੈ।
ਜੀ ਜੀ ਜੀ।
ਹਾਂ, ਕਦੇ ਕੋਈ ਯਾਦ ਕਰ ਰਿਹਾ ਬਾਹਰ, ਕੋਈ ਕਿਤੇ।
ਜੀ ਜੀ।
ਹਾਂਜੀ, ਇਹ ਅਵਸਥਾ ਹੁੰਦੀ ਮਹਾਂਪੁਰਸ਼ਾਂ ਦੀ।
ਬਹੁਤ ਪਹੁੰਚੇ ਹੋਏ ਸੀਗੇ ਬਾਈ ਗੁਰਬਾਣੀ ਦੇ ਵਿੱਚ 24 ਘੰਟੇ ਰਸੀ ਹੋਈ ਰੂਹ ਸੀਗੀ, ਉਹ ਕੋਈ ਛੋਟੀ ਮੋਟੀ ਹਸਤੀ ਥੋੜਾ ਸੀ ਕਿ ਨਹੀਂ?
ਮਹਾਂਪੁਰਸ਼ਾਂ ਸਾਡਾ ਬਾਈ, ਹਾਂ ਸੱਚੀ ਗੱਲ।
ਸਾਧੂ ਸੰਤ ਇੱਕ ਤਾਂ ਹੀ ਕਹਿੰਦੇ ਸਾਧੂ ਕਹੇ ਸਹਿ ਸੁਭਾਅ, ਸਾਧੂ ਕਹੇ ਬਿਰਥਾ ਨਾ ਜਾਏ, ਕਹੇ ਸਾਧੂ ਨਿੰਦਿਆ ਨਹੀਂ ਕਰਨੀ ਚਾਹੀਦੀ, ਜਿਹੜਾ ਮਿਲਦਾ ਸਤਿਕਾਰ ਕਰਨਾ ਚਾਹੀਦਾ, ਕਿਉਂ ਜੀ?
ਸਾਧੂ ਬੋਲੇ ਸਿੱਧ ਸੁਭਾਅ, ਸਾਧੂ ਕਾ ਬੋਲਿਆ ਬਿਰਥਾ ਨਾ ਜਾ। ਮਹਾਰਾਜ ਕਹਿੰਦੇ ਮੇਰੀ ਬਾਂਧੀ ਭਗਤ ਛਡਾਵੈ, ਬੰਧੈ ਭਗਤ ਨਾ ਛੁੱਟੈ ਮੋਹੇ।
ਸਹੀ ਗੱਲ।
ਮਹਾਰਾਜ ਕਹਿੰਦੇ ਮੇਰੀ ਬੰਨੀ ਵੀ ਮੇਰਾ ਭਗਤ ਕਹਿ ਦੂੰਗਾ, ਪਾਤਸ਼ਾਹ ਇਹਦੇ ਕੋਲ 7 ਕੁੜੀਆਂ ਹੈ, 4 ਕੁੜੀਆਂ, ਇੱਕ ਮੁੰਡਾ ਦੇ ਦਿਓ।
ਜੀ ਜੀ।
ਮਹਾਰਾਜ ਨੂੰ ਦੇਣਾ ਪੈਣਾ, ਕਿਉਂ?
ਜੀ।
ਉਹਦਾ ਭਗਤ ਕਹਿ ਰਿਹਾ।
ਭਗਤ।
ਮਹਾਰਾਜ ਕਹਿੰਦੇ ਮੇਰੀ ਬਾਂਧੀ ਭਗਤ ਛਡਾਵਾ, ਪਰ ਮੇਰੇ ਭਗਤ ਦਾ ਬੰਨਿਆ ਹੋਇਆ ਛੁੱਟ ਨਹੀਂ ਸਕਦਾ ਹੈ। ਕਿਤੇ ਕੋਈ ਕਹਿੰਦਾ ਹੋਵੇ, ਦੁਨੀਆ ਮਜ਼ਾਕ ਕਰਦੀ ਹੁੰਦੀ ਆ ਬਈ ਐ ਕਹਿਤਾ ਜੀ ਫਲਾਣਾ ਕਹਿਤਾ। ਹੁਣ ਕਬੀਰ ਜੀ ਤੇ ਕਬੀਰ ਜੀ ਨੇ ਕਿ ਕਿਹਾ ਵੀ ਬੜੀ ਬੱਲੇ ਬੱਲੇ ਹੋਣ ਲੱਗ ਗਈ।
ਜੀ।
ਕਬੀਰ ਜੀ ਕਹਿੰਦੇ ਭਾਈ ਬੱਲੇ ਬੱਲੇ ਹੋਣ ਲੱਗ ਗਈ ਵੀ ਨਿੰਦਿਆ ਕਰਾਈਏ।
ਅੱਛਾ ਜੀ।
ਭਾਈ ਉਹਨਾਂ ਨੇ ਬੇਸਵਾ ਨੂੰ ਕਿਹਾ ਬੇਟੀ ਸਾਨੂੰ ਤੇਰੇ ਤੇ ਕੰਮ ਆ। ਕਹਿੰਦੀ ਦੱਸੋ ਮਹਾਰਾਜ।
ਹਾਂਜੀ।
ਹੱਥ ਵਿੱਚ ਲੱਤੀ ਸ਼ਰਾਬ ਦੀ ਬੋਤਲ ਵਰਗੀ, ਬੋਤਲ ਵਿੱਚ ਲਾਲ ਜਿਹਾ ਪਾਣੀ ਪਾਇਆ ਵਾ, ਕਹਿੰਦਾ ਸ਼ਰਾਬ ਲੱਤੀ ਐ ਮੂੰਹ ਵਿੱਚ ਭਰੇ ਕਰਾਂ ਕਬੀਰ ਜੀ, ਐ ਫਨਕਾਰਾ ਮਾਰਦੇ ਕਰਾਂ।
ਅੱਛਾ ਜੀ।
ਰਾਜਾ ਕਹਿੰਦਾ ਉਹ ਕਬੀਰਾ ਮੈਂ ਤਾਂ ਤੈਨੂੰ ਬਹੁਤ ਉੱਚਾ ਸਮਝਦਾ ਤਾਂ ਗੁਰੂ ਬਣਾਇਆ।
ਹਾਂ ਹਾਂ।
ਕਹਿੰਦਾ ਰਿਹਾ ਛੋਟੀ ਜਾਤ ਦੀ ਛੋਟੀ ਜਾਤ ਤਾਨਾ ਦਿੱਤਾ।
ਤਾਨਾ ਦਿੱਤਾ, ਹਾਂ। ਹਾਂ।
ਰਾਣੀ ਕਹਿੰਦੀ ਨਾ ਮਹਾਰਾਜ ਐ ਨਹੀਂ ਕਹੇ ਕਰਦੇ ਮਹਾਂਪੁਰਸ਼ਾਂ ਨੂੰ, ਪਤਾ ਨਹੀਂ ਕਿਹੜੀ ਉਹਦੇ ਵਿੱਚ ਅਵਸਥਾ ਵਿੱਚ ਫਿਰ ਰਹੇ ਆ, ਉਹ ਕਿਹਦਾ ਭਲਾ ਕਰ ਰਹੇ ਆ।
ਹਾਂ।
ਸੰਤਾਂ ਨੂੰ ਕਿਹਾ, ਕਹਿੰਦਾ ਮੈਂ ਤਾਂ ਤੈਨੂੰ ਬਹੁਤ ਉਹ ਸਮਝਦਾ ਤਾਂ ਤੈਨੂੰ ਗੁਰੂ ਬਣਾਇਆ। ਕਹਿੰਦਾ ਆਪਣੀ ਔਕਾਤ ਵਿੱਚ ਆ ਗਿਆ, ਛੋਟੀ ਜਾਤ ਦੀ ਛੋਟੀ ਜਾਤ ਰਿਹਾ।
ਜੀ ਜੀ।
ਚਮਾਰ ਕਿਹਾ ਤਾ ਸੰਤਾਂ ਨੂੰ, ਹਾਂ ਕਬੀਰ ਜੀ ਨੂੰ।
ਹਾਂਜੀ ਹਾਂਜੀ ਹਾਂਜੀ। ਜੀ ਜੀ। ਜੀ ਜੀ।
ਕਹਿੰਦੇ ਰਾਜਾ ਸਭ ਤੋਂ ਬੜਾ ਮੰਦਰ ਆ ਜਿਹੜਾ ਨਾ ਬ੍ਰਹਮਾ ਦਾ, ਉਹਨੂੰ ਅੱਗ ਲੱਗੀ ਵੀ ਤੀ।
ਅੱਛਾ ਜੀ।
ਕਹਿੰਦੇ ਸਭ ਤੋਂ ਬੜੇ ਮੰਦਰ ਨੂੰ ਅੱਗ ਲੱਗੀ ਵੀ ਤੀ, ਅਸੀਂ ਤਾਂ ਉਹ ਬੁਝਾਉਣ ਗਏ ਤੇ।
ਵਾਹਿ।
ਸੰਤ ਕਹਿੰਦੇ ਜਦ ਰਾਜੇ ਨੇ ਪਤਾ ਕਰਿਆ, ਜਦ ਰਾਜੇ ਨੇ ਪਤਾ ਕਰਿਆ, ਕਹਿੰਦੇ ਪਾਂਡੇ ਜਿਹੜੇ ਪੰਡਤ ਤੇ ਉੱਥੇ, ਕਹਿੰਦੇ ਜੀ ਅੱਗ ਲੱਗੀ ਤੀ ਮਹਾਰਾਜ, ਐਂ ਹੋ ਗਿਆ ਤਾਂ ਪਤਾ ਨਹੀਂ ਸਾਰਾ ਕੁਝ ਫੁੱਕ ਜਾਊਗਾ, ਵੀ ਸਾਰਾ ਕੁਝ ਫੁੱਕ ਜਾਊਗਾ।
ਜੀ। ਜੀ ਜੀ।
ਕਹਿੰਦੇ ਬਸ ਕਹਿੰਦੇ ਆਪੇ ਬੁਝ ਗਈ।
ਜੀ।
ਕਹਿੰਦੇ ਸਭ ਤੋਂ ਬੜੇ ਮੰਦਰ ਦੇ ਅੱਗ ਲੱਗ ਗਈ ਤੇ ਅਸੀਂ ਤਾਂ ਰਾਜਾ ਉਹ ਬੁਝਾਉਂਦੇ ਫਿਰਦੇ ਆ।
ਜੀ।
ਐ ਜੀ ਮਹਾਂਪੁਰਸ਼ਾਂ ਦੀ ਲੀਲਾ ਹੁੰਦੀ ਆ।
ਜੀ।
ਕੋਈ ਕਹਿ ਦਿੰਦਾ ਹੈ ਜੀ ਐਂ ਬੋਲਿਆ, ਸੰਤਾਂ ਨੂੰ ਕਹਿੰਦੇ ਮੇਰਾ ਵਿਆਹ ਹੋ ਗਿਆ। ਇਹ ਮਹਾਂਪੁਰਸ਼ਾਂ ਦੇ ਨਾ ਜਦ ਜ਼ਿਆਦਾ ਬੱਲੇ ਬੱਲੇ ਹੋਣ ਲੱਗ ਜਾਵੇ ਮਹਾਂਪੁਰਸ਼ ਫਿਰ ਇਹ ਚੀਜ਼ ਨੂੰ, ਜੇ ਉਹ ਮਹਾਂਪੁਰਸ਼ ਹੀ ਨਹੀਂ ਜਿਹੜਾ ਆਪਣੀ ਬੱਲੇ ਬੱਲੇ ਤੇ ਗੁੱਸਾ ਹੁੰਦਾ ਹੋਵੇ ਵੀ ਜੀ ਸੰਤ ਬੜੇ ਚੰਗੇ ਆ। ਹਾਂ, ਜੇ ਨਿੰਦਿਆ ਹੁੰਦੀ ਹੋਵੇ ਤਾਂ ਵੀ।
ਹਾਂ, ਨਿੰਦਿਆ ਆਪ ਕਰਾਉਂਦੇ ਨੇ।
ਕਬੀਰ ਜੀ ਨੂੰ ਕਿਹਾ, ਮਹਾਰਾਜ ਕੱਲ੍ਹ ਤੁਹਾਡੀ ਬਹੁਤ ਬੱਲੇ ਬੱਲੇ ਹੋ ਰਹੀ ਸੀ, ਅੱਜ ਨਿੰਦਿਆ ਹੋ ਰਹੀ ਹੈ। ਉਹਨਾਂ ਸਵਾਹ ਦੀ ਮੁੱਠੀ ਚੱਕੀ, ਇੱਕ ਐ ਮਾਰੀ, ਇੱਕ ਐ ਮਾਰੀ। ਕਹਿੰਦੇ ਹਾਂ, ਨਿੰਦਿਆ ਕਰਨੇ ਵਾਲਿਆਂ ਨੂੰ ਆ ਜਿਹੜੀ ਸਾਡੀ ਮਤਲਬ ਬੱਲੇ ਬੱਲੇ ਕਰਦੇ ਨੇ, ਉਸਤਤ ਕਰੀ ਆ ਉਹਦੇ ਵਾਸਤੇ। ਇਹ ਉੱਪਰ ਹੋ ਜੇ ਕਰਦੇ ਮਹਾਂਪੁਰਸ਼ ਇਹ ਚੀਜ਼ਾਂ ਤੇ। ਬਾਈ ਜੀ, ਕੁਛ ਨਹੀਂ ਹੈ ਸੰਸਾਰ ਦੇ ਵਿੱਚ, ਇਹ ਚਾਰ ਦਿਨ ਦਾ ਮੇਲਾ, ਕਿਸੇ ਦੀ ਨਿੰਦਿਆ ਨਾ ਕਰੋ ਬਸ।
ਸਾਧੂ ਬਾਈ ਪਤਾ ਨਹੀਂ ਕਿੱਥੇ ਕਿੱਥੇ ਬੈਠੇ ਆ। ਇੱਕ ਹੁਣ ਚਲੋ ਆਪਾਂ ਇੱਥੇ ਬੈਠੇ ਆ, ਬਾਈ ਜੀ ਨਾਲ ਗੱਲਾਂ ਬਾਤਾਂ ਕੀਤੀਆਂ, ਇੱਕ ਇਦੋਂ ਬਾਅਦ ਤੁਹਾਨੂੰ ਇੱਕ ਸਾਧੂ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਉਂਦੇ ਆ, ਜਿਨ੍ਹਾਂ ਨੂੰ 55 ਸਾਲ ਹੋ ਗਏ ਗੁਰੂ ਘਰ ਦੇ ਵਿੱਚ।
ਹਾਂ।
55 ਸਾਲ, ਕਹਿੰਦੇ ਮੈਂ 14 ਸਾਲ ਦਾ ਸੀ ਜਦੋਂ ਇੱਥੇ ਆਇਆ ਸੀ, ਅੱਜ 70 ਸਾਲ ਦੀ ਉਮਰ ਹੈ।
ਹਾਂ, ਸਾਨੂੰ ਮਹਾਂਪੁਰਸ਼ ਉੱਥੇ ਮਿਲੇ ਤੇ ਯੂਪੀ 'ਚ ਪੂਰਨਪੁਰ ਦੇ ਕੋਲ। ਮੈਨੂੰ ਕਹਿੰਦੇ ਜਦ ਪਹਿਲੀ ਵਾਰੀ ਮੈਨੂੰ ਮਿਲੇ ਉੱਥੇ ਨਾ ਗੁਰਦੁਆਰੇ ਸਾਡੀ ਗੱਡੀ ਖਰਾਬ ਹੋ ਗਈ ਜੰਗਲ ਵਿੱਚ।
ਅੱਛਾ ਜੀ।
ਜੰਗਲ ਵਿੱਚ ਗੱਡੀ ਖਰਾਬ ਹੋਈ, ਪੁਲਿਸ ਖੜੀ ਰਾਤ ਨੂੰ।
ਜੀ।
ਉਹ ਸਾਡਾ ਗੋਬਿੰਦਪੁਰੇ ਵਾਲੇ ਬਿੱਲੇ ਦੀ ਗੱਡੀ ਸੀ।
ਜੀ।
ਮੈਂ ਕਿਹਾ ਵੀ ਇੱਥੇ ਚੋਰਾਂ ਚੂਰਾਂ ਦਾ ਡਰ ਤਾਂ ਨਹੀਂ? ਚਾਹ ਪੱਤੀ ਭਰੀ ਵੀ ਤੀ, ਅਸੀਂ ਸਿਲੀਗੁੜੀ ਤੇ ਆ ਰਹੇ ਤੇ।
ਜੀ, ਜੀ।
ਕਹਿੰਦਾ ਅਸੀਂ ਚੋਰਾਂ ਤੇ ਤਾਂ ਬਚਾ ਲੂੰਗੇ ਸਰਦਾਰ ਜੀ, ਅਗਰ ਜਾਨਵਰ ਪੈ ਗਿਆ ਫਿਰ ਕਿਆ ਕਰੇਂਗੇ? ਕਹਿੰਦਾ 5-7 ਕਿਲੋਮੀਟਰ ਪੇ ਆਪਕਾ ਗੁਰਦੁਆਰਾ ਹੈ, ਪੂਰਨਪੁਰ ਤੇ 22 ਕਿਲੋਮੀਟਰ ਅੱਗੇ।
ਹੈਗਾ, ਹੈਗਾ।
ਉੱਥੇ ਭਾਈ ਅਸੀਂ ਬੈਠੇ।
ਹਾਂਜੀ।
ਉੱਥੇ ਬੈਠੇ, ਗੱਡੀ ਖਿੱਚ ਲਿਆਏ ਭਾਈ, ਮੈਂ ਗੱਡੀ ਨੂੰ ਪਾ ਕੇ ਬੈਲਟਾਂ ਬੁਲਟਾਂ।
ਅੱਛਾ।
ਤਿੰਨ ਗੱਡੀਆਂ ਸਾਡੀਆਂ।
ਟੋਚਨ ਕਰ ਲਿਆ।
ਹਾਂ ਜੀ, ਟੋਚਨ ਕਰ ਲਿਆ। ਇੱਕ ਬਰੇਲੀ ਤੇ ਮਿਲਣੀ ਨਹੀਂ ਕਲੱਚ ਪਲੇਟ।
ਜੀ, ਜੀ।
ਤੇ ਭਾਈ ਅਸੀਂ ਉੱਥੇ ਬੈਠੇ ਤਾਂ ਸਵੇਰ ਨੂੰ ਨਾ ਮੈਂ ਇੱਕਣੀ ਇੱਕ ਬਾਬਾ ਪ੍ਰਸ਼ਾਦ ਦਿੰਦਾ ਤਾਂ ਉਹ ਇੰਦੌਰ ਗੱਡੀ ਚਲਾਉਂਦਾ ਹੋਣਾ ਪਹਿਲੇ ਟਾਈਮਾਂ 'ਚ।
ਜੀ, ਜੀ।
ਉੱਥੇ ਇੱਕ ਸਾਧੂ ਆਇਆ, ਡੰਡੇ ਦੇ ਵਿੱਚ ਐ ਉਹਨਾਂ ਬੋਰੀ ਪਾਈ ਵੀ, ਲਾਂਗੜ ਲਾਈ ਵੀ।
ਅੱਛਾ ਜੀ।
ਤੇ ਭੈਰੋ ਮਾਜਰੇ ਵਾਲੇ ਬਾਬਾ ਕਰਤਾਰ ਸਿੰਘ ਸਾਡੇ ਮਹਾਂਪੁਰਸ਼, ਉਹਨਾਂ ਦੇ ਮੰਗਣਾ।
ਜੀ, ਜੀ।
ਬਾਬਾ ਕਰਤਾਰ ਸਿੰਘ ਦੀ ਅਸੀਂ ਸੇਵਾ ਕਰੇ ਕਰਦੇ ਸੀ, ਛੋਟੇ ਛੋਟੇ ਹੁੰਦੇ ਦੋਏ ਭਾਈ ਹੱਥਾਂ ਨਾਲ।
ਅੱਛਾ ਜੀ।
ਹਾਂਜੀ, ਛੋਟੇ ਛੋਟੇ ਹੁੰਦੇ ਮਹਾਂਪੁਰਸ਼ ਸਾਡੇ ਘਰ ਆ ਜਾਣਾ ਮਹਾਂਪੁਰਸ਼ਾਂ ਦਾ। ਬਾਬਾ ਜੀ ਨੇ ਕਹਿਣਾ, ਲਿਆਓ ਭਾਈ ਗਰੀਬੀ ਦਾਵੇ ਦਾ ਪ੍ਰਸ਼ਾਦਾ ਡਰਾਈਵਰ ਸਾਹਿਬ, ਕਦੇ ਛਕ ਲੈਣਾ।
ਅੱਛਾ ਜੀ।
ਕਦੇ ਕਹਿਣਾ ਹੁਕਮ ਨਹੀਂ।
ਅੱਛਾ ਜੀ।
ਹਾਂ, ਕਹਿੰਦੇ ਭਾਈ ਕਿੰਨੀਆਂ ਬੋਰੀਆਂ ਹੋਈਆਂ? ਪਾਣੀ ਕੋਈ ਸਾਨੂੰ ਦੰਦਾ ਨਹੀਂ ਤਾਂ ਹੁੰਦਾ ਹੈ।
ਅੱਛਾ ਜੀ।
ਪਾਣੀ ਕੋਈ ਸਾਨੂੰ ਦੰਦਾ ਨਹੀਂ ਤਾਂ ਹੁੰਦਾ ਹੈ। ਚਾਚੇ ਤਾਏ, ਸਾਡਾ ਦੋ ਬੋਰੀਆਂ ਵੀ ਨਹੀਂ ਹੋਈਆਂ ਬਾਈ। ਕਹਿੰਦੇ ਜਾਓ ਭਾਈ ਝੰਡਾ ਸਾਹਿਬ ਗੁਰਦੁਆਰੇ ਦੇ ਕੇ ਆਓ, PGI ਨੂੰ ਲੰਗਰ ਜਾਣਾ।
ਅੱਛਾ।
ਅਗਲੀ ਵਾਰ ਨੂੰ ਮੀਂਹ ਪੈ ਗਿਆ, ਸਾਡਾ 18 ਬੋਰੀਆਂ ਹੋ ਗਈਆਂ।
ਅੱਛਾ ਜੀ। ਮਾਰੂ ਜ਼ਮੀਨ ਸੀਗੀ, ਜਿਹੜੀ ਬੋਰ ਕੋਈ
ਹਾਂ, ਹੈਗੇ ਤੇ ਬੋਰ, ਦੰਦੇ ਨਹੀਂ ਤੇ ਪਾਣੀ ਲੋਕ।
ਧਾਰਾ ਦਿੰਦਾ ਨਹੀਂ।
ਹਾਂ, ਪਾਣੀ ਦੰਦੇ ਨਹੀਂ ਤੇ ਲੋਕ ਚਾਚੇ ਤਾਏ।
ਈਰਖਾ ਕਰਦੇ ਸੀ।
ਈਰਖਾ ਕਰਦੇ ਤੇ। ਅਗਲੀ ਵਾਰ ਸਾਡਾ 18 ਬੋਰੀਆਂ ਹੋ ਗਈਆਂ।
ਜਿਹੜੀਆਂ ਦੋ ਬੋਰੀਆਂ ਹੋਈਆਂ, ਉਹ ਵੀ ਮਹਾਂਪੁਰਸ਼ ਕਹਿੰਦੇ ਵੀ ਗੁਰੂ ਘਰ ਜਾਂਦੇ।
ਗੁਰੂ ਘਰ ਦੇ ਦਿਓ।
ਵਾਹ।
ਅਗਲੀ ਵਾਰ ਨੂੰ ਹੋ ਗਿਆ 18 ਬੋਰੀਆਂ।
ਅੱਛਾ ਜੀ।
ਬਾਬਾ ਜੀ ਕਹਿੰਦੇ ਕਿੰਨੀਆਂ ਬੋਰੀਆਂ ਹੋਈਆਂ? ਮਾਤਾ ਕਹਿੰਦੀ ਵੀ ਲੈ ਬਾਬਾ ਜੀ ਨੇ ਕਹਿਣਾ 18 ਦੀਆਂ 18 ਦੇ ਦਿਓ।
ਹਾਂ ਜੀ।
ਕਹਿੰਦੇ ਕਿੰਨੀਆਂ ਬੋਰੀਆਂ ਹੋਈਆਂ? ਕਹਿੰਦੇ ਜੀ ਬਾਬਾ ਜੀ 18 ਹੋਈਆਂ। ਕਹਿੰਦੇ ਪਹਿਲਾਂ ਕਿੰਨੀਆਂ ਤੀਆਂ? ਦੋ।
ਹਾਂਜੀ।
ਕਹਿੰਦੇ ਜਾਓ ਦੋ ਹੋਰ ਮਿਲਾ ਕੇ ਚਾਰ ਦੇ ਕੇ ਆਓ ਉੱਥੇ।
ਠੀਕ ਹੈ।
ਬਾਈ ਇਹੋ ਜਿਹੀ ਕਿਰਪਾ ਹੋਈ ਮਹਾਂਪੁਰਸ਼ਾਂ ਦੀ, ਸਾਡਾ ਪਰਿਵਾਰ ਪੂਰਾ ਗੁਰਸਿੱਖ ਆ।
ਜੀ, ਜੀ।
ਫੇਰ ਸਾਡੇ ਤਾਇਆ ਜੀ ਤੇ ਮੇਰੇ ਪਾਪਾ ਜੀ ਨੂੰ ਕਹਿੰਦੇ ਭਾਈ ਸ਼ਾਹੀ ਟਿੱਬੀ ਗੁਰਦੁਆਰਾ ਹੈ ਭਰਤਗੜ੍ਹ ਪਾਰ ਕਰਕੇ ਕੀਰਤਪੁਰ ਨੂੰ ਜਾਂਦੇ ਹੋਏ।
ਜੀ, ਜੀ, ਜੀ।
ਕਹਿੰਦੇ ਭਾਈ ਉੱਥੇ ਇੱਟਾਂ ਦੀ ਗੱਡੀ ਦਿਓ, ਤੁਹਾਡੇ ਦਰਗਾਹ ਵਿੱਚ ਮਕਾਨ ਬਣਾਉਣੇ ਪਰਿਵਾਰ ਦੇ। ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ।
ਜੀ, ਜੀ।
ਭਾਈ, ਪਾਪਾ ਜੀ ਕਹਿੰਦੇ, ਬਾਬਾ ਜੀ ਪੈਸੇ ਤਾਂ ਹੈ ਨਹੀਂ। ਕਹਿੰਦੇ ਕੋਈ ਨਹੀਂ ਵੀ ਟਾਈਮ ਦਿਓ। ਕਹਿੰਦੇ ਕੋਈ ਨਹੀਂ।
ਜੀ।
2 ਮਹੀਨੇ, 4 ਮਹੀਨੇ, 6 ਮਹੀਨੇ। ਤਾਇਆ ਜੀ ਨੂੰ ਕਿਹਾ, ਤਾਇਆ ਜੀ ਕਹਿੰਦੇ ਬਾਬਾ ਜੀ ਪੈਸੇ ਤਾਂ ਹੈ ਨਹੀਂ। ਕਹਿੰਦੇ ਕਿਸੇ ਨੂੰ ਸ਼ਾਹ ਬਣਾ ਲਾ ਸਰਦਾਰਾ ਸਿਆਂ।
ਜੀ।
ਤੁਹਾਡੇ ਦਰਗਾਹ ਵਿੱਚ ਮਕਾਨ ਬਣਾਉਣੇ ਆ। ਅੱਜ ਤਾਇਆ ਜੀ ਦੇ ਕੋਲ 50 ਕਿੱਲੇ ਤਾਂ ਜ਼ਮੀਨ ਹੋਣੇ ਆ, ਸਰਵਿਸ ਸਟੇਸ਼ਨ, ਮੈਂ ਕਹਿੰਦਾ ਕੋਠੀਆਂ, ਨਿਆਣੇ ਬਾਹਰ ਸਾਰੇ। ਐਡੀ ਮਹਾਂਪੁਰਸ਼ਾਂ ਦੀ ਕਿਰਪਾ ਹੈ। ਐ ਜੇ ਮੂਹਰੇ ਨੂੰ ਲੰਘ ਗਿਆ ਨਾ, ਜਦੇ ਪ੍ਰਸ਼ਾਦਾ ਛੱਡ ਜੇ ਕਰਦੇ। ਬਾਬਾ ਕਰਤਾਰ ਸਿੰਘ ਭੈਰੋ ਮਾਜਰੇ ਵਾਲੇ ਉਹ ਹੋਏ ਜਿਨ੍ਹਾਂ ਨੇ ਪਰਿਵਾਰ ਵਿਛੋੜਾ ਗੁਰਦੁਆਰਾ ਪ੍ਰਗਟ ਕਰਿਆ।
ਠੀਕ ਹੈ।
ਗੁਰਦੁਆਰੇ ਦਾ ਨਾਂ ਤਾਂ ਅਟਕ ਸਾਹਿਬ।
ਅੱਛਾ ਜੀ।
ਪਰਿਵਾਰ ਵਿਛੋੜਾ ਗੁਰਦੁਆਰੇ ਦਾ ਨਾਂ ਤਾਂ ਅਟਕ ਸਾਹਿਬ ਜੀ।
ਜੀ, ਜੀ।
ਤੇ ਉਹਦੇ ਬਾਅਦ ਉਹਦਾ ਨਾਂ ਰੱਖਤਾ ਪਰਿਵਾਰ ਵਿਛੋੜਾ।
ਜੀ।
ਇਹ ਮਹਾਂਪੁਰਸ਼ਾਂ ਨੇ ਜਗ੍ਹਾ ਪ੍ਰਗਟ ਕਰੀਆਂ। ਸਾਡੇ ਪਿੰਡ ਜਿਹੜਾ ਗੁਰਦੁਆਰਾ ਜੰਗਸਰ ਸਾਹਿਬ ਆ, ਮਹਾਰਾਜ ਨੇ ਕਿਹਾ ਭਾਈ, ਸੰਗਤ ਨੇ ਕਿਹਾ ਮਹਾਰਾਜ ਨੂੰ, ਇਹਨਾਂ ਨੇ ਕਿਹਾ ਸਿੰਘਾਂ ਨੇ, ਮਹਾਰਾਜ ਦਿੱਲੀ ਵਾਰ ਕੇ ਆਉਂਗੇ।
ਜੀ, ਜੀ।
ਮਹਾਰਾਜ ਕਹਿੰਦੇ ਦਿੱਲੀ ਵਾਰ, ਮਹਾਰਾਜ ਕਹਿੰਦੇ ਭਾਈ ਮੁੜ ਆਓ, ਦਸਵੇਂ ਪਾਤਸ਼ਾਹ ਕਹਿੰਦੇ ਮਹਾਰਾਜ ਦਿੱਲੀ ਵਾਰ ਕੇ ਆਉਂਗੇ। ਮਹਾਰਾਜ ਕਹਿੰਦੇ ਇਹਨਾਂ ਆਪੇ ਵੜਦੇ। 7 ਦਿਨ 7 ਰਾਤਾਂ ਸਾਡੇ ਪਿੰਡ ਰਹੇ ਵਾ ਕਲਗੀਧਰ ਪਾਤਸ਼ਾਹ।
ਦਸਵੇਂ ਪਾਤਸ਼ਾਹ।
ਦਸਵੇਂ ਪਾਤਸ਼ਾਹ। ਗੁਰਦੁਆਰਾ ਜੰਗਸਰ ਸਾਡੇ ਪਿੰਡ ਆ ਜੀ। ਕੋਟਲੇ ਦੇ ਪਠਾਨ ਨੇ ਬੀਬੀ ਮੁਮਤਾਜ਼ ਦਾ ਬਾਪ ਤਾ ਜਿਹੜਾ, ਉਹਨਾਂ ਪਹਿਰਾ ਦਿੱਤਾ ਜੀ ਸਾਡੇ ਪਿੰਡ।
ਜੀ, ਜੀ।
ਹਾਂਜੀ, ਗੁਰਦੁਆਰੇ ਦੇ ਵਿੱਚ। ਅੱਜ ਤਾਂ ਗੁਰਦੁਆਰਾ ਲੋਕ ਲੜੇ ਕਰਦੇ ਤੇ ਗੁਰਦੁਆਰੇ ਦੇ ਮਤਲਬ ਉਹ ਜਿਹੜੀ ਜਗ੍ਹਾ ਹੈ, ਉੱਥੇ ਕੋਟਲੇ ਦੇ ਪਠਾਨ ਨੇ ਪਹਿਰਾ ਦਿੱਤਾ ਬੀਬੀ ਮੁਮਤਾਜ਼ ਦੇ ਬਾਪ ਨੇ। ਬੀਬੀ ਮੁਮਤਾਜ਼ ਉਹ ਆ, 138 ਸਾਲ ਦੀ ਉਮਰ ਹੋਈ। ਬਚਿੱਤਰ ਸਿੰਘ ਜਦ ਮਹਾਰਾਜ ਨੇ ਕਿਹਾ ਤਾਂ ਭਾਈ ਸਾਡਾ ਬੱਬਰ ਸ਼ੇਰ ਜਾਊਗਾ, ਦੁਨੀ ਚੰਦ ਨੂੰ ਕਿਹਾ, ਦੁਨੀ ਚੰਦ ਕੰਧ ਪਰ ਤੇ ਛਾਲ ਮਾਰ ਕੇ ਭੱਜ ਗਿਆ ਤਾ।
ਜੀ।
ਮਹਾਰਾਜ ਨੇ ਕਿਹਾ ਭਾਈ ਸਾਡਾ ਬੱਬਰ ਸ਼ੇਰ ਜਾਊਗਾ ਬਚਿੱਤਰ ਸਿੰਘ। ਬਚਿੱਤਰ ਸਿੰਘ ਦਾ ਸਰੀਰ ਹੀ ਛੋਟਾ ਜਿਹਾ ਤਾ।
ਜੀ, ਜੀ, ਜੀ।
ਤੇ ਬਚਿੱਤਰ ਸਿੰਘ ਨੇ ਫੇਰ ਕਿਆ ਕਰਿਆ, ਹਾਥੀ ਨਾਲ ਲੜਿਆ, ਨਾਗਣੀ ਨਾਲ, ਨਾਗਣੀ ਮਾਰ ਕੇ ਉਹ ਕਰਿਆ।
ਹਾਥੀ ਮਾਰ।
ਫੇਰ ਇਹ ਫੱਟੜ ਹੋ ਗਿਆ। ਫੇਰ ਇਹ ਕੋਟਲੇ ਜਾ ਕੇ ਮਹਾਰਾਜ ਨੇ ਉੱਥੇ ਪਠਾਨ ਨੂੰ ਕਹਿ ਦਿੱਤਾ ਤਾ ਵੀ ਐਂ ਕਰਕੇ ਜੇ ਬਚਿੱਤਰ ਸਿੰਘ ਸਰੀਰ ਛੱਡ ਗਿਆ ਨਾ, ਫੇਰ ਤੁਸੀਂ ਮਤਲਬ ਇਹਦਾ ਸੰਸਕਾਰ ਕਰ ਦਿਓ, ਜੇ ਨਾ ਹੋਇਆ ਫਿਰ ਅਸੀਂ ਦੱਖਣ ਦੇਸ਼ ਨੂੰ ਜਾ ਰਹੇ ਆ।
ਜੀ, ਜੀ। ਜੀ।
ਫਿਰ ਮਹਾਰਾਜ ਨੇ ਫਿਰ ਉੱਥੇ ਬਚਿੱਤਰ ਸਿੰਘ ਦਾ ਸੰਸਕਾਰ ਹੋਇਆ। ਉਹ ਬੀਬੀ ਮੁਮਤਾਜ਼ ਨੇ ਕਿਹਾ, ਮਹਾਰਾਜ ਦਰਸ਼ਨ। ਮਹਾਰਾਜ ਕਹਿੰਦੇ ਜਦ ਤੂੰ ਇਬਾਦਤ ਕਰੂੰਗੀ ਅੱਲਾਹ ਤਾਲਾ ਦੀ, ਫਿਰ ਅਸੀਂ ਤੈਨੂੰ ਦਰਸ਼ਨ ਦੇ ਕਰੂੰਗੇ।
ਜੀ, ਜੀ।
ਫਿਰ ਉਹ 138 ਸਾਲ ਦੀ ਉਮਰ ਦੇ ਵਿੱਚ ਜਾ ਕੇ ਨਾ ਉਹਨਾਂ, ਸਾਡਾ ਬੜੀ ਸਾਹਿਬ ਗੁਰਦੁਆਰਾ ਪੈਂਦਾ, ਉਹ ਵੀ ਸਾਡੇ ਬਾਬਾ ਜੀ ਨੇ ਪ੍ਰਗਟ ਕਰੀਆਂ ਜਗ੍ਹਾ ਬਾਬਾ ਕਰਤਾਰ ਸਿੰਘ ਨੇ।
ਜੀ, ਜੀ।
ਉੱਥੇ ਜਾ ਕੇ ਫਿਰ ਉਹ ਲੜਕੀ ਨੇ ਉਹ ਕਰਿਆ, ਉਹਦਾ ਬਾਪ ਊਂਟਾਂ ਦੇ ਉੱਪਰ ਨਾ ਜੀ ਪਾਣੀ ਪਾਉਣ ਜਾਇਆ ਕਰਦਾ ਤਾ ਆਪਣੀ ਕੁੜੀ ਵਾਸਤੇ, ਖੂਹ ਬਣਿਆ ਵਾ ਇੱਕ ਨੇ ਪੱਕਾ ਹੈ, ਉੱਪਰ ਪਹਾੜੀ ਪਰ, ਉਹਦੇ ਵਿੱਚ ਪਾਣੀ ਮਤਲਬ ਪਾ ਕੇ ਜਾਣਾ ਆਪਣੀ ਕੁੜੀ ਨੂੰ।
ਜੀ, ਜੀ, ਜੀ।
ਉੱਥੇ ਉਹ ਕੁੜੀ ਨੇ 138 ਸਾਲ ਤੱਕ ਇਬਾਦਤ ਕਰੀ ਆ ਪਰਮੇਸ਼ਰ ਦੀ।
138 ਸਾਲ ਦੀ ਉਮਰ।
ਹਾਂ, 138 ਸਾਲ, 2 ਘੱਟ 40। ਵਾਹਿਗੁਰੂ। ਬੀਬੀ ਮੁਮਤਾਜ਼ ਨੇ ਉਹ ਕੋਟਲੇ ਦੇ ਉਹਨਾਂ ਦੇ ਘਰ ਫਿਰ ਜਦ ਉਹਨਾਂ ਕਿਹਾ ਤਾਂ ਭਾਈ ਅਸੀਂ ਪਹਿਰਾ, ਸਾਨੂੰ ਵੀ ਤਲਾਸ਼ੀ ਦਿਓ। ਜਦ ਉਹਨਾਂ ਕਿਹਾ ਤਾਂ ਵੀ ਤਲਾਸ਼ੀ ਦਿਓ, ਉਹ ਕਹਿੰਦਾ ਮੇਰਾ ਲੜਕੀ ਦੇ ਜਵਾਈ ਸੁੱਤੇ ਪਏ ਆ। ਉਹ ਕਲਗੀਧਰ ਪਾਤਸ਼ਾਹ ਨਹੀਂ ਤੇ ਹੈ, ਭਾਈ ਬਚਿੱਤਰ ਸਿੰਘ ਤਾ ਉਹ ਫੱਟੜ ਹੋਇਆ ਵਾ।
ਹਾਂਜੀ, ਹਾਂਜੀ। ਉਹਦੀ ਸਿੰਘਣੀ ਬਣ ਕੇ ਕਹਿੰਦੇ ਸਾਰੀ।
ਹਾਂ, ਉਹ ਕਹਿੰਦੀ ਮਹਾਰਾਜ ਮੈਂ ਹੁਣ ਵਿਆਹ ਨਹੀਂ ਕਰਾਉਣਾ, ਪਾਤਸ਼ਾਹ ਮੈਨੂੰ ਦਰਸ਼ਨ। ਮਹਾਰਾਜ ਕਹਿੰਦੇ ਜਦ ਤੂੰ ਇਬਾਦਤ ਕਰੂੰਗੀ, ਜਦ ਤੈਨੂੰ ਦਰਸ਼ਨ ਦੇ ਕਰੂੰਗੀ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਕਲਗੀਆਂ ਵਾਲਿਆ, ਤੇਰੀਆਂ ਕਿਆ ਕਿਆ ਸਿਫਤਾਂ ਕਰਾਂ, ਸੱਚੇ ਪਾਤਸ਼ਾਹ।
ਬਾਬਾ ਜੀ, ਤੁਹਾਡਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਇਹ ਹੁੰਦੀ ਹੈ ਰੱਬੀ ਰੂਹ। ਕਿੱਥੋਂ ਮੰਨ ਲਓ ਵੀ ਪਹਿਲਾਂ ਸ਼ਰਾਬ ਪੀਣੀ, ਠੀਕ ਹੈ ਜੀ, ਕੋਈ ਤਰ੍ਹਾਂ ਦਾ ਮਾਸ ਨਹੀਂ ਛੱਡਣਾ ਵੀ ਜਿਹੜਾ ਨਹੀਂ ਦੁਨੀਆ ਤੇ ਖਾਧਾ। ਪਰ ਅੱਜ ਆ ਗੁਰੂ ਘਰੇ ਬੈਠੇ ਸੀ, ਨੌਵੇਂ ਪਾਤਸ਼ਾਹ ਜੀ ਦਾ ਸਥਾਨ ਹੈ ਮਹਾਰਾਸ਼ਟਰ ਦੇ ਵਿੱਚ। ਪਰ ਬਾਈ ਅੱਜ ਇਹ ਬੰਦੇ ਦਾ ਜੀਵਨ ਦੇਖ ਕੇ ਮੈਂ ਕਹਿੰਦਾ ਜੀ, ਮੇਰਾ ਆਪ ਦਾ ਆਪ ਮੰਨ ਲਓ ਵੀ ਆਪਣੇ ਆਪ ਨੂੰ ਸ਼ਰਮ ਆਉਂਦੀ ਵੀ ਮੇਰੀ ਇੰਨੀ ਔਕਾਤ ਨਹੀਂ ਹੈਗੀ ਵੀ ਇਹ ਮਹਾਂਪੁਰਸ਼ ਦੇ ਬਰਾਬਰ ਮੈਂ ਬਹਿ ਕੇ ਇਹਦੀ ਇੰਟਰਵਿਊ ਕਰਾਂ। ਇੰਨੀ ਭਿੱਜੀ ਹੋਈ ਨਾਮ ਦੇ ਵਿੱਚ ਰੂਹ ਹੈ। ਸਾਧੂ ਜ਼ਰੂਰੀ ਇਹ ਨਹੀਂ ਹੁੰਦਾ ਵੀ ਕਿਸੇ ਡੇਰੇ ਦੇ ਵਿੱਚ ਰਹਿਣਾ, ਕੋਈ ਕਿਰਤ ਕਰਦਾ ਵੀ ਸਾਧੂ ਸੰਤ ਹੋ ਸਕਦਾ, ਕੋਈ ਵਰਦੀ ਦੇ ਵਿੱਚ ਵੀ ਸਾਧੂ ਸੰਤ ਹੋ ਸਕਦਾ। ਇਹ ਦੇਖੋ ਜੀ, ਤੁਹਾਡੇ ਸਾਹਮਣੇ ਹੈ ਵੀ ਕਿੱਡੀ ਮਹਾਰਾਜ ਦੇ ਨਾਲ ਪਿਆਰ ਹੈ ਵੀ ਮੈਂ ਕਹਿੰਦਾ ਕਹਿਣੇ ਤੋਂ ਗੱਲ ਪਰੇ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਜੀ। ਬਾਬਾ ਜੀ ਦਾ ਨੰਬਰ ਲੈ ਲਿਓ, ਬਾਬਾ ਜੀ ਨੂੰ ਕਿਸੇ ਨੇ ਮਿਲਣਾ ਹੋਵੇ। ਮੈਂ ਕਹਿੰਦਾ ਇਹਨਾਂ ਕੋਲ ਸਿੱਖਣ ਨੂੰ, ਮੈਨੂੰ ਸਵੇਰੇ ਮਿਲੇ ਨੇ, ਪਹਿਲਾਂ ਨਹੀਂ ਮੈਂ ਕਦੇ ਅਜੇ ਤੱਕ ਮਿਲਿਆ, ਪਰ ਮੈਂ ਕਹਿੰਦਾ ਜੋ ਇਹਨਾਂ ਕੋਲ ਸਿੱਖਣ ਨੂੰ, ਜੋ ਸ਼ਰਧਾ ਇਹਨਾਂ ਦੇ ਮਨ 'ਚ ਸਤਿਗੁਰੂ ਦੀ ਹੈ, ਮੈਂ ਕਹਿੰਦਾ ਮੈਂ ਅੱਜ ਤੱਕ ਕਿਸੇ ਇਨਸਾਨ ਦੇ ਵਿੱਚ ਨਹੀਂ ਦੇਖੀ। ਮਹਾਂਪੁਰਸ਼ਾਂ 'ਚ ਚਲੋ ਹੋਊਗੀ, ਉਹ ਗੱਲ ਅਲੱਗ ਹੈ।
ਇਹ ਲੇਖੇ ਜੋਖੇ ਆ ਜ਼ਿੰਦਗੀ ਦੇ ਵਿੱਚ। ਧੀ ਪੁੱਤ ਆਇਆ, ਕੋਈ ਕਹਿੰਦਾ ਵੀ ਬਾਪ ਨੇ ਕਮਾਇਆ, ਪੁੱਤ ਖਾ ਗਿਆ।
ਜੀ, ਜੀ।
ਕੋਈ ਕਹਿੰਦਾ ਜੀ ਪੁੱਤ ਕਮਾ ਰਿਹਾ, ਬਾਪ ਖਾ ਰਿਹਾ। ਇਹ ਕਰਮ ਆ ਪਿਛਲੇ। ਮਹਾਰਾਜ ਕਹਿੰਦੇ ਇਹ ਕਰਮ ਆ ਸਿੱਧੜੀ, ਖੇਤ ਆ ਜਿਹੋ ਜਿਹਾ ਅਸੀਂ ਬੀਜਿਆ। ਕਹਿੰਦੇ ਨਾਲ ਨਹੀਂ ਜਾਣਾ। ਮਹਾਰਾਜ ਕਹਿੰਦੇ ਕਿਉਂ ਨਹੀਂ ਜਾਣਾ?
ਜੀ, ਜੀ।
ਕੰਡੇ ਬੀਜੂਗਾ, ਕਿੱਕਰਾਂ ਬੀਜੂਗਾ, ਕੰਡੇ ਹੋਣਗੇ, ਜੈਸਾ ਬਬੂਲ ਬੀਜੂਗਾ, ਬਬੂਲ ਮਿਲੂਗਾ, ਜੋ ਜੈਸਾ ਬੀਜੂਗਾ ਐਸਾ ਹੋਗਾ। ਕਹਿੰਦੇ ਜੀ ਬੱਚੇ ਆ ਜੀ, ਆਏ ਆ ਜੀ, ਬੱਚੇ ਖਾ ਗਏ।
ਕਿੱਕਰਾਂ ਦੇ ਬੀਜ ਬੀਜ ਕੇ ਕਹਿੰਦੇ ਭਾਲਦਾ ਦਾਖਾਂ, ਇੱਕ ਉਹ ਕਹਾਵਤ ਵੀ ਤਾਂ ਆਉਂਦੀ ਹੈ ਨਾ, ਮਹਾਰਾਜ ਦੀ ਬਾਣੀ 'ਚ ਵੀ ਆਉਂਦਾ।
ਹਾਂਜੀ, ਕਿੱਕਰਾਂ ਦੇ ਬੀਜ ਬੀਜ ਕੇ ਤੂੰ ਭਾਲਦਾ ਏ ਦਾਖ ਬਜੌਰੀਆਂ।
ਦਾਖ ਬਜੌਰੀਆਂ।
ਹਾਂਜੀ, ਕਿੱਕਰਾਂ ਦੇ ਬੀਜ ਬੀਜ ਕੇ ਤੂੰ ਭਾਲਦਾ ਏ ਦਾਖ ਬਜੌਰੀਆਂ, ਜੈਸਾ ਬੀਜੂਗਾ ਐਸਾ ਹੀ ਆ। ਕੋਈ ਖਾ ਗਿਆ ਪੁੱਤ, ਕਹਿੰਦੇ ਜੀ ਮੁੰਡੇ ਨੇ, ਬਾਪ ਨੇ ਕਮਾਇਆ, ਪੁੱਤ ਖਾ ਗਿਆ। ਇਹ ਲੇਖੇ ਜੋਖੇ ਆ ਕਿਸਮਤ ਦੇ ਸਾਰੇ, ਕੁਛ ਨਹੀਂ ਹੈ।
ਜੀ, ਜੀ।
ਜੈਸਾ ਸੁਪਨਾ ਰਾਤ ਕਾ ਐਸਾ ਸੰਸਾਰ ਹੈ, ਕੁਛ ਨਹੀਂ ਸੰਸਾਰ ਵਿੱਚ। ਕਰੋ, ਮੈਂ ਕਹਿੰਦਾ ਹੈ।
ਜੀ, ਜੀ।
ਗੱਡੀਆਂ ਆਪਣੇ ਕੋਲ ਛੋਟੀਆਂ ਵੀ ਆ, ਘੋੜੇ ਵੀ ਆ, ਟਰਾਲੇ ਵੀ ਆ, ਸਭ ਕੁਛ ਆ, ਕਰੋ, ਪਰ ਕਿਸੇ ਦਾ ਹੱਕ ਨਾ ਖਾਓ।
ਮੈਂ ਨਾ ਅੱਜ ਤੱਕ ਜੀ ਬਹੁਤ ਬੰਦਿਆਂ ਨੂੰ ਯਾਨੀ ਵੀ ਕਿਹਾ ਸੀਗਾ, ਠੀਕ ਹੈ ਜੀ, ਆਪਣੇ ਘਰ ਬਾਰੇ, ਪਰ ਅੱਜ ਬਾਬਾ ਜੀ ਕਹਿੰਦੇ ਵੀ ਮੈਂ ਤੇਰੀ ਅਰਦਾਸ ਕਰਨੀ ਹੈ, ਠੀਕ ਹੈ, ਵੀ ਉਦੋਂ ਬਾਅਦ ਚੋਂ ਕਹਿੰਦੇ ਤੂੰ ਗੁਰੂ ਤੇ ਛੱਡ ਦੇ, ਤੈਂ ਕਿਸੇ ਨੂੰ ਕਹਿਣਾ ਨਹੀਂ ਹੈਗਾ। ਬਾਕੀ ਮਹਾਰਾਜ, ਚਲੋ ਆਪਾਂ ਇੱਥੇ ਸੰਤ ਮਹਾਤਮਾ ਨੇ, ਉਹਨਾਂ ਨਾਲ ਵੀ ਕਰਦੇ ਹਾਂ ਜੀ ਗੱਲਬਾਤ ਜੀ। ਬਹੁਤ ਬਹੁਤ ਬਾਬਾ ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।